ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰੀਏ ਵਾਲੇ ਦੇ ਵਿੱਚ। ਹਰੀਏ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਜਦੋਂ ਤੁਸੀਂ ਮਾਲੇ ਤੋਂ ਆਪਾਂ ਜਾਂਦੇ ਆ ਮਿੱਤਰੋ ਬਾਘੇ ਪੁਰਾਣੇ ਨੂੰ, ਤੇ ਉਸ ਰੋਡ ਦੇ ਉੱਤੇ ਜਿੱਥੇ ਮੰਨ ਲਓ ਤੁਸੀਂ ਬਣਿਆ ਹੋਇਆ ਜਿਹੜਾ ਉਹ ਕੀ ਬਣਿਆ ਜਿਹੜਾ ਯਾਰ
ਗੁਰਦੁਆਰਾ ਸਾਹਿਬ ਤੋਂ ਮੁੜ ਕੋਲੋਂ ਮੁੜਨੇ ਜੀ।
ਗੁਰਦੁਆਰਾ ਦੇ ਸਾਹਿਬ ਦੇ ਕੋਲੋਂ ਵੀ ਮੁੜ ਪੈਂਦੀ, ਤੇ ਅੱਗੇ ਇੱਕ ਡੇਰਾ ਵੀ ਬਣਿਆ ਹੋਇਆ ਬਿਆਸਾਂ ਵਾਲਾ ਡੇਰਾ ਨਾ ਉਹ?
ਹਾਂ, ਬਿਆਸ ਵਾਲਾ ਡੇਰਾ, ਬਿਆਸ ਵਾਲੇ ਡੇਰੇ ਕੋਲੋਂ ਮੁੜੇ।
ਹਾਂ, ਬਿਆਸ ਵਾਲਾ ਡੇਰਾ। ਬਿਆਸ ਵਾਲੇ ਡੇਰੇ ਦੇ ਨਾਲ ਦੀ ਸਿੱਧੀ ਸੜਕ ਆ ਜਿਹੜੀ ਮਿੱਤਰੋ ਉਹ ਹਰੀਏ ਵਾਲੇ ਪਿੰਡ ਦੇ ਵਿੱਚ ਆਉਂਦੀ ਆ। ਹਰੀਏ ਵਾਲਾ ਪਿੰਡ ਆ ਜਿਹੜਾ ਮਿੱਤਰੋ ਇੱਕ ਕ੍ਰਿਕਟ ਦੀ ਦੁਨੀਆ ਦੇ ਵਿੱਚ ਵੀ ਇਸ ਪਿੰਡ ਦਾ ਬਹੁਤ ਵੱਡਾ ਨਾਮ ਆ। ਇੱਥੋਂ ਦਾ ਹੀ ਮੁੰਡਾ ਜਿਹੜਾ ਮਿੱਤਰੋ ਵੱਡਾ ਨਾਮ ਬਣਾਇਆ ਜਿਹਨੇ ਕ੍ਰਿਕਟ ਦੀ ਦੁਨੀਆ ਦੇ ਵਿੱਚ, ਉਸ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਤੇ ਦੋ ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ ਨੀਲੀ ਰਾਵੀ ਨਸਲ ਦੇ, ਤੇ ਇੱਕ ਵਿਖਾਉਣਾ ਵਾ ਤੁਹਾਨੂੰ ਮਿੱਤਰੋ ਵਛੇਰਾ। ਤਿੰਨ ਜਾਨਵਰ ਟੋਟਲ ਬਾਈ ਹੁਣਾਂ ਦੇ ਵਿਕਾਊ ਆ। ਵਛੇਰੇ ਦੀ ਗੱਲਬਾਤ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਜਾਨਵਰ ਮੱਝਾਂ ਦੇ ਬਾਰੇ ਜਾਣਕਾਰੀ ਲੈ ਲਈਏ ਭਰਾ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਚੜ੍ਹਦੀ ਕਲਾ ਜੀ, ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ? ਚਲੋ ਸ਼ੁਕਰ ਹੈ। ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ ਬਾਈ।
ਸੁਖਜਿੰਦਰ ਸਿੰਘ ਹੈ ਜੀ ਨਾਮ ਆਪਣਾ।
ਸੁਖਜਿੰਦਰ ਸਿੰਘ।
ਹਾਂਜੀ,
ਸੁਖਜਿੰਦਰ ਬਾਈ, ਘਰ ਤਾਂ ਆਪਣਾ ਆ ਗਿਆ ਜਿਹੜਾ ਨਾ ਹਰੀਏ।
ਇਹ ਭਲੂਰ ਵਾਲਾ ਕੱਚਾ ਰਾਹ ਜਿਹੜਾ ਉੱਤੇ ਆਉਂਦਾ ਜੀ। ਹਾਂਜੀ, ਭਲੂਰ ਨੂੰ ਜਾਂਦਾ ਗਾਂਹ ਇਹ ਰਾਹ।
ਹਾਂ ਠੀਕ ਹੈ ਬਾਈ, ਠੀਕ ਹੈ ਬਾਈ, ਇਹ ਭਲੂਰ ਵਾਲਾ ਕੱਚਾ ਰਾਹ ਆ ਗਿਆ ਹਨਾ।
ਹਾਂਜੀ ਹਾਂਜੀ, ਭਲੂਰ ਵਾਲਾ ਕੱਚਾ ਰਾਹ ਆ ਗਿਆ ਜੀ।
ਠੀਕ ਹੈ ਵੀਰੇ।
ਹਾਂਜੀ
ਅੱਛਾ ਸੁਖਜਿੰਦਰ ਬਾਈ, ਜਿਹੜੀ ਮੈਂ ਪਿੱਛੇ ਖੜੀ ਤੇਰੇ ਤੋਕੜ, ਅੱਛਾ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਹਾਂਜੀ, ਇਹ ਸੂਈ ਨੂੰ ਪੰਜ ਕੁ ਮਹੀਨੇ ਹੋਏ ਆ ਜੀ ਲਗਭਗ।
ਠੀਕ ਹੈ ਵੀਰੇ, ਬਣੀ ਹੋਈ ਹੈ ਹੁਣ ਗਾਂ ਵੀਰੇ?
ਹਾਂਜੀ, ਹਾਂ, ਦੋਵਾਂ ਕੁ ਮਹੀਨਿਆਂ ਦੀ ਬਣੀ ਹੋਈ ਹੈ ਜੀ।
ਠੀਕ ਹੈ ਵੀਰੇ, ਇਹ ਚੈੱਕ ਪਾਸ ਚ ਤਾਂ ਨਹੀਂ ਆਉਂਦੀ।
ਨਹੀਂ, ਚੈੱਕ ਪਾਸ ਨਹੀਂ ਅਜੇ ਹੋਣੀ।
ਠੀਕ ਹੈ ਵੀਰੇ, ਦੁੱਧ ਕਿੰਨਾ ਵੱਡੇ ਬਾਈ ਹੁਣ?
ਦੁੱਧ ਛੇ ਕਿਲੋ ਹੈਗਾ ਜੀ।
ਛੇ ਕਿਲੋ ਆ।
ਵੈਸੇ ਠੰਡੀ ਸੀਲ ਆ ਪੂਰੀ ਹੈ, ਐਡਾ ਕੋਈ ਗੱਲ ਚੋਣ ਚਾਣ ਨੂੰ ਕੋਈ ਗੱਲ ਨਹੀਂ।
ਠੀਕ ਹੈ, ਚੋਣ ਚਾਨ ਨੂੰ ਹੈ। ਠੀਕ ਹੈ ਬਾਈ, ਠੀਕ ਹੈ। ਤਾਜੀ ਦੁੱਧ ਕਿੰਨਾ ਕੁ ਦੇ ਗਈ ਸੀ ਵੀਰੇ?
ਤਾਜੀ ਦੁੱਧ ਦਸ ਕਿਲੋ ਬਾਰਾਂ ਕਿਲੋ ਹੈਗਾ ਸੀਗਾ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ
ਅੱਛਾ ਵੀਰੇ, ਹੁਣ ਇਹ ਵੇਚਣੀ ਆ, ਬੱਚਾ ਨਾਲ ਹੀ ਦੇ ਦਿਆਂਗੇ ਭਰਾ ਜੀ?
ਹਾਂਜੀ, ਉਹ ਉਸ ਹਿਸਾਬ ਨਾਲ ਦੇਖ ਲਾਂਗੇ ਜਿਹੜੇ ਹਿਸਾਬ ਨਾਲ ਰੇਟ ਹੋਇਆ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ ਹਾਂਜੀ,
ਅੱਛਾ ਜੋੜੇ ਦਾ ਰੇਟ ਕੀਤਾ ਕੀਤਾ ਬਾਈ ਯਾਰ?
ਜੋੜੇ ਰੇਟ ਆਪਾਂ ਸੱਠ ਹਜ਼ਾਰ, ਤੇ ਜੇ ਕੱਲੀ ਲੈਣੀ ਆ ਤਾਂ ਫਿਰ ਪਚਵੰਜਾ ਹਜ਼ਾਰ ਦੀ ਬਸ ਦੇ ਦਾਂਗੇ ਜੀ।
ਠੀਕ ਆ, ਠੀਕ ਹੈ ਵੀਰੇ। ਤੇ ਜੇ ਮੰਨ ਲਾ ਵੀ ਕੱਟਾ ਲੈਣਾ ਨਾਲ ਫਿਰ ਸੱਠ ਹਜ਼ਾਰ ਦੀ, ਜੇ ਕੱਲੀ ਲੈਣੀ ਆ ਤੇ ਫਿਰ ਪਚਵੰਜਾ ਹਜ਼ਾਰ ਦੀ।
ਫਿਰ ਸੱਠ ਹਜ਼ਾਰ ਦੀ ਹੈ ਜੀ। ਹਾਂਜੀ, ਪਚਵੰਜਾ ਹਜ਼ਾਰ ਠੀਕ ਹੈ ਜੀ।
ਠੀਕ ਹੈ ਵੀਰੇ, ਮਾਨਤਾਨ ਹੋ ਜਾਊਗਾ ਵਿੱਚੋਂ ਬਾਈ?
ਹਾਂਜੀ, ਬਸ ਥੋੜ੍ਹਾ ਘਣਾ ਹੀ ਹੋਊਗਾ ਜੀ।
ਠੀਕ ਠੀਕ ਹੈ। ਕੱਢੀ ਬਾਹਰੋਂ ਤੋਰੀ ਵੀਰੇ, ਮਾੜਾ ਖੋਲੀ। ਲੈ ਵੀ ਮਿੱਤਰੋ, ਛੇ ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ ਕਰਮ ਵਾਲੀ।
ਹਾਂ, ਮੈਂ ਇੱਕ ਡੈਕਦਾ ਤਾਂ ਨਹੀਂ।
ਦੋ ਕੁ ਮਹੀਨੇ ਹੋ ਗਏ ਬਾਈਆਂ ਦਾ ਬਣੀ ਨੂੰ, ਹਜੇ ਚੈੱਕ ਪਾਸ ਤੇ ਤਾਂ ਨਹੀਂ ਆਉਂਦੀ ਕਰਮ ਵਾਲੀ ਮਿੱਤਰੋ। ਹੋਰ ਜਿਹੜਾ ਝੱਜਾ ਪਾਣਾ ਉਹ ਥੋੜਾ ਜਿਹਾ ਜ਼ਿਆਦਾ ਹੈਗਾ, ਵਾਈਟਨੈਸ ਆ ਜਿਹੜੀ ਉਹ ਜ਼ਿਆਦੀ ਹੈ ਕਰਮ ਵਾਲੀ ਦੇ ਵਿੱਚ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਸਿੰਗ ਸੁੰਗ ਚੰਗਾ ਵਾ ਕਰਮ ਵਾਲੀ ਨੂੰ, ਆਰ ਚੰਗੇ ਲੱਗੇ ਆ, ਬਰੀਕੀ ਨਿੱਕੇ ਸਿੰਗ ਦੀ, ਇੱਕ ਚਿੱਟਾ ਸਿੰਗ ਤੇ ਇੱਕ ਕਾਲਾ। ਰੇਟ ਆ ਜਿਹੜਾ ਇਹਦਾ ਦੋਵਾਂ ਦਾ ਤੁਹਾਨੂੰ ਦੱਸ ਦਿੱਤਾ ਵੀ ਬੱਚੇ ਸਮੇਤ ਇਹਦਾ ਸੱਠ ਹਜ਼ਾਰ ਰੁਪਈਆ ਵਾ, ਬੱਚੇ ਤੋਂ ਬਿਨਾਂ ਇਹਦੀ ਕੀਮਤ ਪਚਵੰਜਾ ਹਜ਼ਾਰ ਰੁਪਈਆ ਵਾ ਮਿੱਤਰੋ। ਤਾਜੀ ਨੇ ਦੁੱਧ ਜਿਹੜਾ ਦਸ ਬਾਰਾਂ ਕਿਲੋ ਬਾਈ ਹੁਣਿਆਂ ਨੇ ਚੋਇਆ ਹੋਇਆ ਇਹਦੇ ਥੱਲੋਂ ਮਿੱਤਰੋ। ਬਾਕੀ ਆਰ ਅੰਗ ਝੋਟੀ ਦੇ ਸਾਰੇ ਚੰਗੇ ਆ, ਜਿਹੜੇ ਭਰਾ ਨੇ ਗਾਂ ਸਾਂਭਣੀ ਆ, ਤਿਆਰ ਕਰਨੀ ਆ, ਉਹਦੇ ਲਈ ਫਾਇਦੇਮੰਦ ਚੀਜ਼ ਆ, ਕਿਉਂਕਿ ਮੈਂ ਚੰਗੀ ਟਿਕਾਣੇ ਦੀ ਤਿਆਰ ਹੋ ਜੂਗੀ ਗਾਂ ਬਾਈ। ਅੱਛਾ ਵੀਰੇ, ਦੋ ਨੰਬਰ ਤੇ ਜਿਹੜੀ ਝੋਟੀ ਆ ਬਾਈ, ਇਹ ਪਹਿਲਣੀ ਆ ਵੀਰੇ?
ਪਹਿਲੇ ਸੂਏ ਆ ਜੀ।
ਠੀਕ ਆ ਵੀਰੇ, ਕਿੰਨੀ ਉਮਰ ਦੀ ਹੋ ਗਈ ਬਾਈ ਇਹ?
ਇਹ ਸਾਢੇ ਕੁ ਤਿੰਨ ਸਾਲ ਦੀ ਹੋਊਗੀ ਜੀ।
ਠੀਕ ਆ ਵੀਰੇ। ਅੱਛਾ, ਕਿੰਨਾ ਟਾਈਮ ਪਿਆ ਵੀਰੇ ਇਹਦਾ ਹਜੇ ਦਿਨ ਪੂਰੇ ਹੋਣ ਦੇ ਵਿੱਚ?
ਇਹ ਜੀ ਇੱਕ ਦੋ ਤਰੀਕ ਤੱਕ, ਮਤਲਬ ਹਜੇ ਦਸ ਦਿਨ, ਅੱਠ ਦਿਨ ਦਾ, ਅੱਠ ਦਸ ਦਿਨ ਪਏ ਆ ਜੀ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ।
ਹਾਂਜੀ, ਕੱਚੀ ਉਹ 'ਚ ਮੰਨ ਲਓ। ਹਾਂਜੀ,
ਅੱਛਾ, ਮਤਲਬ ਦੋ ਮੌਕੇ ਤੇ ਬਣਦੀਆਂ ਲੇਵਾ ਲੂਵਾ ਫਿਰ ਇਹ?
ਮੌਕੇ ਤੇ ਇਹਦੀ ਮਾਂ ਵੀ ਆਪਾਂ ਇਹ ਆਪਣੇ ਕੋਲ ਹੀ ਸੀਗੀ, ਬਹੁਤ ਚੰਗੇ ਰੇਟ ਤੇ ਵਿਕੀ, ਸੀਰਾ ਲੈ ਕੇ ਗਿਆ ਸੀ ਰੋਡਿਆਂ ਤੋਂ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ, ਤੇ ਇਹ ਮਤਲਬ ਸੂਣ ਤੋਂ ਬਾਅਦ ਬਣਾਉਣੀ ਆ ਚੱਡਾ ਇਹ।
ਮੰਨ ਲਾ ਵੀ ਜਦੋਂ ਸੂ ਪੈਂਦੀ ਆ ਉਦੋਂ ਬਾਅਦ ਤਿਆਰੀ ਕਰ।
ਸੂ ਪੈਂਦੀ ਉਹ ਤੋਂ ਬਾਅਦ ਦੁੱਧ ਵਧੀਆ ਹੁੰਦਾ, ਪੰਦਰਾਂ ਪੰਦਰਾਂ ਕਿਲੋ ਦੁੱਧ ਅਸੀਂ ਮਾਂ ਇਥੋਂ ਕੱਢਦੇ ਰਹੇ ਥੱਲੋਂ ਜੀ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ,
ਅੱਛਾ ਵੀਰੇ, ਇਹਦਾ ਕੋਈ ਸੀਮਨ ਦਾ ਰਿਕਾਰਡ ਹੈਗਾ ਕਿ ਨਹੀਂ?
ਨਹੀਂ ਸੀਮਨ ਦਾ ਰਿਕਾਰਡ ਨਹੀਂ ਹੈਗਾ ਜੀ।
ਅੱਛਾ, ਇਹਦੇ ਜਿਹੜਾ ਭਰਾ ਆ ਵੀਰੇ?
ਨਹੀਂ, ਉਹਦਾ ਵੀ ਨਹੀਂ ਹੈਗਾ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ, ਸਰਕਾਰੀ ਭਰਾਇਆ ਜੀ।
ਅੱਛਾ, ਹੁਣ ਇਹਦਾ ਰੇਟ ਤੀ ਤੈਅ ਕੀ ਕੀਤਾ ਬਾਈ ਯਾਰ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਜੀ।
ਇੱਕ ਲੱਖ ਦਸ ਹਜ਼ਾਰ ਰੁਪਏ, ਲਾਡ ਪਿਆਰ ਥੋੜਾ ਬਹੁਤਾ ਬਾਈ।
ਕਰ ਦਾਂਗੇ ਜੀ, ਕੋਈ ਨਹੀਂ।
ਠੀਕ ਆ, ਕੱਢੀ ਬੰਦ ਤੋਰੀ ਵੀਰੇ ਮਾੜਾ ਜਿਹਾ। ਲੈ ਮਿੱਤਰੋ, ਪਹਿਲਾ ਸੂਆ ਝੋਟੀ ਆ, ਬੁੱਤ ਬਾਡੀ ਦੀ ਬਹੁਤ ਚੰਗੀ ਆ, ਸਿੰਗ ਬਹੁਤ ਸੋਹਣਾ ਵਾ। ਬਾਈ ਹੁਣੀ ਆਂਦੇ ਵੀ ਇਹ ਸਾਡਾ ਰਵਾ ਨਾ ਜਿਹੜਾ ਮੰਨ ਲਓ ਵੀ ਇਹ ਸੂਣ ਤੋਂ ਬਾਅਦ ਵਧੀਆ ਲੇਵਾ ਬਣਾਉਣ ਲੱਗ ਪੈਂਦਾ। ਕਈ ਪਸ਼ੂਆਂ ਦੀ ਤਿਆਰੀ ਹੁੰਦੀ ਹੈ ਨਾ ਜਿਹੜੀ, ਜਿਹੜੇ ਉਹ ਪਸ਼ੂ ਸੂਣ ਤੋਂ ਬਾਅਦ ਦਿਖਾਉਂਦੇ ਹੁੰਦੇ ਆ ਮਿੱਤਰੋ। ਤੇ ਥਣ ਲੇਵੇ ਦੀ ਸਾਫ ਸੁਥਰੀ ਆ ਕਰਮਾਂ ਵਾਲੀ। ਹੁਣ ਤਾਂ ਥੱਲੋਂ ਥੋੜੀ ਲੱਗਦੀ ਆ ਮਿੱਤਰੋ, ਕਿਉਂਕਿ ਤੁਹਾਨੂੰ ਵੀ ਇਹ ਗੱਲ ਮਹਿਸੂਸ ਕਰਾਊਗੀ, ਕਿਉਂਕਿ ਜਦੋਂ ਰੁਪਈਏ ਲਾਉਣੇ ਹੋਣ ਉਦੋਂ ਦਿਲ ਡਰਦਾ ਹੁੰਦਾ ਹਮੇਸ਼ਾ, ਆਪਾਂ ਸੋਚਦੇ ਹੁੰਦੇ ਆ। ਪਰ ਆਰਾਂ ਦੀ ਝੋਟੀ ਚੰਗੀ ਆ, ਲੇਵੇ ਭਾਂਡੇ ਵੱਲੋਂ ਹਜੇ ਬਾਈ ਮਿੱਤਰੋ ਮੈਂ ਕੁਛ ਨਹੀਂ ਕਹਿੰਦਾ, ਕਿਉਂਕਿ ਥੱਲੋਂ ਥੋੜੀ ਆ ਜਮਾਂ ਹੀ ਵੀ ਜਿਵੇਂ ਹਜੇ ਇਹਨੇ ਕਰਮਾਂ ਵਾਲੀ ਨੇ ਬਣਾਉਣਾ, ਸਾਡੇ ਅੱਠ ਦਸ ਦਿਨ ਪਏ ਵੀ ਥੱਲੋਂ ਨਿਖਰ ਵੀ ਸਕਦੀ ਆ। ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਦੀ ਡਿਮਾਂਡ ਮਾਲਕਾਂ ਨੇ ਤੈਅ ਕੀਤੀ ਆ, ਮਾਨਤਾਨ ਹੋ ਜਾਊਗਾ ਵਿੱਚੋਂ। ਵਾਈਟਨੈਸ ਕੰਮ ਦੀ ਆ ਸਾਰੀ ਮਿੱਤਰੋ, ਆਰ ਅੰਗ ਪਲੀ ਬਾਡੀ ਦੀ ਚੰਗੀ ਆ ਝੋਟੀ ਮਿੱਤਰੋ। ਹੁਣ ਆਜੋ ਮਿੱਤਰੋ ਤੁਸੀਂ ਵਛੇਰੇ ਤੇ। ਅੱਛਾ ਵੀਰੇ, ਕਿੰਨੇ ਚਿਰ ਦਾ ਹੋ ਗਿਆ ਵਛੇਰਾ ਬਾਈ?
ਇਹ ਸਾਢੇ ਚਾਰ ਮਹੀਨੇ ਦਾ ਹੋ ਗਿਆ ਜੀ।
ਪੰਜਾਂ ਮਹੀਨਿਆਂ ਦਾ। ਠੀਕ ਆ ਬਾਈ। ਅੱਛਾ ਵੀਰੇ, ਕਿਹੜੇ ਸੀ ਇਹ ਆ ਗਿਆ ਸਾਹਣ ਦਾ? ਇਹ ਜੌਣੇ ਦਾ।
ਚੇਤਕ ਕੱਲਾਂ ਵਾਲੇ ਦਾ ਪੋਤਾ ਆਇਆ ਜੀ।
ਠੀਕ ਆ, ਕੱਲਾਂ ਵਾਲੇ ਚੇਤਕ ਦਾ ਪੋਤਾ ਆ ਗਿਆ ਤੇ ਪਿਓ ਵਾਲੇ ਪੱਖ ਤੋਂ ਜੌਣੇ ਦਾ ਬੱਚਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਵੀਰੇ, ਇਹ ਮੰਨ ਲਾ ਘੋੜੀ ਜਿਹੜੀ ਕਿੰਨਵਾਂ ਸੂਆ ਸੂਈ ਐਤਕੀ?
ਇਹ ਆਪਣੇ ਕੋਲੇ ਫਸਟ ਟਾਈਮ ਹੀ ਆਏ ਸੀ ਮੇਰੇ ਹਿਸਾਬ ਨਾਲ, ਪਹਿਲਾਂ ਇੱਕ ਦੋ ਸੂਏ ਸੂਈ ਆ ਜੀ ਇਹ। ਪਹਿਲਾ ਬੱਚਾ ਦਿੱਤਾ ਆਪਣੇ ਕੋਲੇ ਆ ਕੇ।
ਠੀਕ ਆ ਵੀਰੇ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਰੇਟ ਇਹਦਾ ਕੀ ਤੈਅ ਕੀਤਾ ਵੀਰੇ ਬੱਚੇ ਦਾ ਬਾਈ?
ਇੱਕ ਸੱਤਰ ਜੀ।
ਠੀਕ ਆ ਵੀਰੇ।
ਹਾਂਜੀ, ਬਿਲਕੁਲ ਸਪੋਰਟਲੈਸ ਆ ਜੀ ਬੱਚਾ,
ਲੈ ਮਿੱਤਰੋ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ ਬੱਚੇ ਦੀ। ਠੀਕ ਆ ਵੀਰੇ। ਤੇ ਕਿ ਸਾਢੇ ਪੰਜਾਂ ਮਹੀਨਿਆਂ ਦਾ ਕਿ ਪੰਜਾਂ ਪੂਰਿਆਂ ਦਾ? ਪੂਰਾ ਪੰਜਾਂ ਦਾ। ਠੀਕ ਆ ਬਾਈ। ਦੁੱਧੋਂ ਹਟਾਇਆ, ਦੁੱਧ ਚੁੰਗਦਾ ਤਾਂ ਨਹੀਂ ਹਜੇ?
ਦੁੱਧ ਥੋੜਾ ਬਹੁਤ ਹੀ ਆਉਂਦਾ ਜੀ ਬਸ। ਹਾਂ ਹਾਂਜੀ,
ਬਸ ਠੀਕ ਆ, ਹਟਿਆ ਵਰਗੇ ਇਹ ਲਾ ਲੂਗਾ ਨਾ ਅਗਲੇ ਕੋਲ ਜਾ ਕੇ।
ਲਾ ਲੂਗਾ ਜੀ, ਲਾ ਲੂਗਾ,
ਠੀਕ ਆ ਬਾਈ, ਠੀਕ ਆ। ਮੜਾ ਕੱਢੀ ਬਾਹਰੋਂ, ਘੋੜੀ ਨਾ ਆ ਜੇ ਕਿਤੇ।
ਕੋਈ ਗੱਲ ਨਹੀਂ। ਇੱਦਾਂ ਸ਼ੂਟ ਕਰ ਲਓ ਵੀਰੇ, ਬਸ ਬਾਹਰ ਫਿਰਦੇ ਜੀ, ਜਿਹੜੀ ਉਹ ਬਾਹਰ ਨਾ ਲੰਘ ਜਾਣ।
ਹੂੰ ਨਹੀਂ ਠੀਕ ਆ, ਘੋੜੀ ਦਾ ਕੱਦ ਕੁੱਦ ਚੰਗਾ ਹਨਾ। ਹੂੰ, ਮਾਂ ਵੀ ਚੰਗੀ ਆ, ਇਹਦੇ ਬੱਚੇ ਸਪੋਰਟਲੈਸ ਲੱਗ ਗਈ ਹਨਾ। ਹੂੰ, ਵਾਲ ਭੋਰੀਆਂ ਤੋਂ ਸਾਫ਼ ਆ ਬਾਈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸਾਫ ਹੈ ਜੀ।
ਠੀਕ ਆ, ਠੀਕ ਆ ਬਾਈ, ਸਪੋਰਟਲੈਸ।
ਵੈਸੇ ਵੀ ਸਪੌਟਲੈਸ ਆ ਜਮਾ ਜੀ, ਕੋਈ ਦਾਣਾ ਨਹੀਂ ਗਾ ਉੱਤੇ, ਜਮਾ ਚਿੱਟਾ ਆ।
ਹਾਂ, ਉਹ ਮੈਂ ਦੱਸਤਾ ਪਹਿਲਾਂ ਹੀ। ਇੱਕ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ, ਪੰਜਾਂ ਮਹੀਨਿਆਂ ਦਾ ਵਛੇਰਾ ਮਿੱਤਰੋ। ਮੰਨ ਲਓ ਤੁਸੀਂ ਚੇਤਕ ਦਾ ਪੋਤਾ ਆ ਗਿਆ ਤੇ ਜੌਣੇ ਦਾ ਬੱਚਾ ਇਹ ਮਿੱਤਰੋ। ਤੇ ਜੌਣਾ ਸਾਲ ਕਿੱਥੇ ਸੀਗਾ ਬਾਈ?
ਫਲੂਰੀ ਹੈ ਜੀ।
ਹੁਣ
ਇੱਕ ਇੱਕ ਜੋਣਾ ਥਾਰੇ ਮੋੜੀ ਹੈ ਜੀ, ਉਹ ਵੀ ਮਾਂ ਪਿਓ ਵੱਲੋਂ ਮਤਲਬ ਇੱਕ ਹੀ ਸੀਗਾ ਜਿਹੜਾ ਉਹ ਸ਼ੋਅ ਵਿਨਰ ਆ, ਫਸਟ ਆਇਆ ਸੀਗਾ ਉਹ ਪਿਛਲੇ ਸਾਲ।
ਠੀਕ ਹੈ, ਠੀਕ ਹੈ ਵੀਰੇ, ਠੀਕ ਆ,
ਮਤਲਬ ਉਹਦਾ ਉਹਦੀ ਮਾਂ ਦਾ ਅਗਲੇ ਸੂਏ ਦਾ ਹੈਗਾ, ਉਹ ਵੀ ਚੇਤਕ ਦਾ ਹੀ ਹੈਗਾ, ਉਹ ਇਹ ਵੀ ਚੇਤਕ ਦਾ ਹੀ ਆ।
ਠੀਕ ਆ ਬਈ, ਠੀਕ ਆ ਬਈ। ਮੰਨ ਲਾ ਵੀ ਇਹ ਇਹ ਵੀ ਜੋਣਾ ਹੀ ਹੈ ਤੇ ਉਹ ਵੀ ਜੋਣਾ।
ਹਾਂਜੀ ਹਾਂਜੀ, ਜੌਨ ਜੌਨੇ ਦਾ ਭਤੀਜਾ ਹੀ ਆ।
ਠੀਕ ਹੈ, ਇਹ ਜੋਣਾ ਟੂ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਨੰਬਰ ਦੇਈ ਵੀਰੇ ਇੱਕ ਵਾਰੀ ਆਪਣਾ,
ਆਪਣਾ ਬਾਹਠ ਅੱਠ ਤਰਤਾਲੀ ਟ੍ਰਿਪਲ ਜ਼ੀਰੋ ਇਕਾਨਵੇਂ ਜੀ, ਬਾਹਠ ਅੱਠ ਤਰਤਾਲੀ ਟ੍ਰਿਪਲ ਜ਼ੀਰੋ ਇਕਾਨਵੇਂ ਜੀ।
ਇੱਕ ਵਾਰੀ ਹੋਰ ਬੋਲ ਦੀ ਵੀਰੇ। ਠੀਕ ਹੈ ਬਾਈ, ਇਸ ਨੰਬਰ ਤੇ ਤੁਸੀਂ ਕਰ ਸਕਦੇ ਆ ਬਾਈ ਨਾਲ ਮਿੱਤਰੋ ਗੱਲਬਾਤ, ਤੇ ਬੱਚਾ ਜਿਹਨੇ ਲੈਣਾ ਉਹ ਵੀ ਰਾਬਤਾ ਕਾਇਮ ਕਰ ਲਿਆ ਜੇ।
ਹਾਂਜੀ।
ਜਾਨਵਰ ਵੀ ਦਿਖਾਤੇ ਆ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹਰੀਏ ਵਾਲੇ ਤੋਂ ਜਿਹੜਾ ਕੱਚਾ ਰਾਹ ਭਲੂਰ ਨੂੰ ਜਾਂਦਾ, ਉਸ ਸੜਕ।